ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਰੈਂਡਸ, ਅੱਜ ਆਪਾਂ ਸਿੱਖਾਂਗੇ collar wale kameez ਦੀ ਪੂਰੀ ਕਟਿੰਗ ਤੇ stitching. Proper step by step ਮੈਂ ਤੁਹਾਨੂੰ ਇਹਦੀ ਕਟਿੰਗ ਤੇ ਸਟਿਚਿੰਗ ਦੱਸਾਂਗੀ। ਤੇ ਅੱਜ ਹੈਗਾ ਹੈ ਆਪਣਾ ਸਿਲਾਈ ਕਲਾਸ ਦਾ ਚੌਂਤੀਵਾਂ ਦਿਨ। ਤੇ ਅਗਰ ਵੀਡੀਓ ਵਧੀਆ ਲੱਗੇ, ਯੂਜ਼ਫੁਲ ਲੱਗੇ ਤੇ ਇੱਕ ਲਾਈਕ ਜ਼ਰੂਰ ਕਰ ਦਿਓ ਜੀ। ਤੇ ਚਲੋ ਫਰੈਂਡਸ, ਸ਼ੁਰੂ ਕਰ ਲੈਂਦੇ ਆਪਾਂ ਇਸ ਕਮੀਜ਼ ਦੀ ਕਟਿੰਗ ਤੇ ਸਟਿਚਿੰਗ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਇਸ ਕਮੀਜ਼ ਦੀ ਕਟਿੰਗ ਕਰਨੀ ਆ। ਦੇਖੋ, ਮੇਰੇ ਕੋਲ ਇਹ ਵਾਲਾ ਕੱਪੜਾ ਆ, ਗ੍ਰੇਸ ਕਾਟਨ ਦੇ ਵਿੱਚ ਇਹ ਮੇਰੇ ਕੋਲ ਕੱਪੜਾ ਆ। ਤੇ ਇਹਨੂੰ ਆਪਾਂ ਕੀ ਕਰਨਾ ਆ, ਆਪਾਂ ਇਹਨੂੰ ਇੱਕ ਵਾਰੀ ਇਸ ਤਰੀਕੇ ਦੇ ਨਾਲ ਖੋਲ ਲਾਂਗੇ ਪੂਰੇ ਕੱਪੜੇ ਨੂੰ। ਤੇ ਫਰੈਂਡਸ, ਇਹ ਜਿਹੜਾ ਕਮੀਜ਼ ਆ, ਆਪਾਂ ਥੋੜੀ ਜਿਹੀ ਸਲਿਮ ਲੜਕੀ ਆ ਉਹਦਾ ਬਣਾ ਰਹੇ ਆ। ਤੇ ਸਤਾਰਾਂ ਇੰਚ ਸ਼ਾਤੀ ਔਰ ਸਤਾਰਾਂ ਇੰਚ ਹਿੱਪ ਦੇ ਹਿਸਾਬ ਨਾਲ ਆਪਾਂ ਇਹਦੀ ਕਟਿੰਗ ਕਰਨੀ ਆ। ਤੇ ਦੇਖੋ, ਇਹ ਜਿਹੜਾ ਕੱਪੜਾ ਮੇਰੇ ਕੋਲ ਡਬਲ ਫੋਲਡ ਆ, ਇਸ ਤਰ੍ਹਾਂ ਮੈਂ ਤੈਅ ਖੋਲ ਲਈ ਹੋਈ ਆ। ਤੈਅ ਖੋਲਣ ਤੋਂ ਬਾਅਦ ਮੈਂ ਤੁਹਾਨੂੰ ਇਹਨੂੰ ਮੇਜ਼ਰ ਕਰਕੇ ਵਿਖਾਉਂਦੀ ਆ। ਇਹ ਆਪਣੇ ਕੋਲ ਆ ਗਿਆ ਬਾਈ ਇੰਚ, ਠੀਕ ਆ। ਬਾਈ ਇੰਚ ਡਬਲ ਫੋਲਡ ਵਿੱਚ ਆਪਣੇ ਕੋਲ ਕੱਪੜਾ ਆ। ਤੇ ਆਪਾਂ ਇਹਨੂੰ ਇਸ ਤਰ੍ਹਾਂ ਹੀ ਫੋਲਡ ਕਰਕੇ ਤੇ ਕਮੀਜ਼ ਦੀ ਜਿਹੜੀ ਕਟਿੰਗ ਕਰ ਲੈਣੀ ਆ, ਕਿਉਂਕਿ ਆਪਾਂ ਨੂੰ ਪੂਰਾ ਖੋਲਣ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਨਾਪ ਬਹੁਤ ਜ਼ਿਆਦਾ ਘੱਟ ਹੈ ਆਪਣਾ। ਸਤਾਰਾਂ ਇੰਚ ਹਿੱਪ ਦੇ ਹਿਸਾਬ ਨਾਲ ਆਪਣਾ ਜਿਹੜਾ ਨਾਪ ਹੈ ਬਿਲਕੁਲ ਪਰਫੈਕਟ ਆ ਜਾਣਾ ਹੈ ਇਸ ਤਰੀਕੇ ਦੇ ਨਾਲ। ਤੇ ਜਿਹੜੀ ਕਮੀਜ਼ ਦੀ ਲੈਂਥ ਹੈਗੀ ਆ ਸੈਂਤੀ ਇੰਚ, ਤੇ ਤਿੰਨ ਇੰਚ ਵਿੱਚ ਪਲੱਸ ਕਰਕੇ ਆਪਾਂ ਇੱਥੇ ਨਿਸ਼ਾਨ ਲਗਾ ਲਿਆ, ਠੀਕ ਹੈ। ਚਾਲੀ ਇੰਚ ਤੇ ਮੈਂ ਇਹ ਨਿਸ਼ਾਨ ਲਗਾ ਕੇ ਇੱਕ ਸਿੱਧੀ ਲਾਈਨ ਖਿੱਚ ਲਈ। ਇੱਥੋਂ ਹੁਣ ਆਪਾਂ ਕੱਪੜੇ ਦੀ ਕਟਿੰਗ ਕਰ ਦਾਂਗੇ। ਤੇ ਇਹ ਆਪਣੇ ਕਮੀਜ਼ ਦੀ ਲੰਬਾਈ ਤੇ ਚੌੜਾਈ ਆਪਣੇ ਕੋਲ ਆ ਗਈ। ਲੰਬਾਈ ਆਪਣੀ ਸੈਂਤੀ ਇੰਚ ਤਿਆਰ ਰਹੇਗੀ ਤੇ ਚਾਲੀ ਇੰਚ ਤੇ ਆਪਾਂ ਇਹਦੀ ਕਟਿੰਗ ਕੀਤੀ ਆ। ਜਿਹੜਾ ਕੱਪੜਾ ਚੌੜਾਈ ਦੇ ਵਿੱਚ ਆਪਣੇ ਕੋਲ ਬਾਈ ਇੰਚ ਆ ਤੇ ਸਤਾਰਾਂ ਇੰਚ ਹਿੱਪ ਦੇ ਹਿਸਾਬ ਨਾਲ ਆਪਣੇ ਕੋਲ ਕਾਫ ਮਤਲਬ ਕੱਪੜਾ ਬਿਲਕੁਲ ਠੀਕ ਆ। ਸੋ ਆਪਾਂ ਇਹਨੂੰ ਇੱਕ ਵਾਰੀ ਫੇਰ ਫੋਲਡ ਕਰ ਲਿਆ ਇਸ ਤਰ੍ਹਾਂ। ਇਹ ਤੋਂ ਬਾਅਦ ਆਪਾਂ ਇਹਦੇ ਤੀਰੇ ਦਾ ਨਿਸ਼ਾਨ ਲਾਉਣਾ। ਫਰੈਂਡਸ, ਇਹ ਆਪਣਾ ਕਾਲਰ ਵਾਲਾ ਗਲਾ ਆ, ਇਸ ਕਰਕੇ ਆਪਾਂ ਨਾਰਮਲ ਤੀਰੇ ਨਾਲੋਂ ਇੱਕ ਇੰਚ ਤੀਰਾ ਵੱਧ ਰੱਖਾਂਗੇ। ਨਾਰਮਲ ਤੀਰਾ ਆਪਣਾ ਸਾਢੇ ਛੇ ਸੱਤ ਹੁੰਦਾ ਆ, ਮੈਂ ਇੱਥੇ ਜਿਹੜਾ ਤੀਰੇ ਦਾ ਨਿਸ਼ਾਨ ਅੱਠ ਇੰਚ ਤੇ ਲਾ ਲਿਆ। ਇਸ ਤੋਂ ਬਾਅਦ ਆਪਾਂ ਜਿਹੜਾ ਮੋਢਾ ਆ, ਇਹ ਵੀ ਆਪਾਂ ਸਾਢੇ ਸੱਤ ਤੋਂ ਅੱਠ ਇੰਚ ਕਟਿੰਗ ਕਰਨਾ ਆ, ਠੀਕ ਆ। ਅੱਠ ਇੰਚ ਤੇ ਨਿਸ਼ਾਨ ਲਾ ਕੇ ਮੈਂ ਇੱਥੇ ਮਾਰਕਿੰਗ ਕਰ ਲਈ। ਉੱਪਰੋਂ ਆਪਾਂ ਇੱਕ ਜਿਹੜਾ ਇੱਕ ਇੰਚ ਆ ਉਹ ਆਪਾਂ ਡਾਊਨ ਕਰ ਦਾਂਗੇ ਕੰਧਾ। ਇਸ ਤੋਂ ਬਾਅਦ ਆਪਾਂ ਅੰਦਰ ਵਾਲੇ ਸਾਈਡ ਤੇ ਇੱਕ ਇੰਚ ਇੱਕ ਇੰਚ ਦਾ ਨਿਸ਼ਾਨ ਲਾ ਕੇ ਆਪਾਂ ਇਹ ਨਿਸ਼ਾਨ ਨੂੰ ਉੱਪਰ ਦੇ ਨਿਸ਼ਾਨ ਨਾਲ ਇਸ ਤਰ੍ਹਾਂ ਮਿਲਾ ਦੇਣਾ ਹੈ ਤੇ ਇੱਥੇ ਮਾਰਕਿੰਗ ਕਰ ਦੇਣੀ ਹੈ। ਫਰੰਟ ਬੈਕ ਦੀ ਮਾਰਕਿੰਗ ਹੋ ਗਈ ਆਪਣੀ। ਇਸ ਤੋਂ ਬਾਅਦ ਆਪਾਂ ਜਿੱਥੇ ਆਪਣਾ ਮੋਢੇ ਦਾ ਨਿਸ਼ਾਨ ਹੈ, ਇੱਥੇ ਇੰਚ ਟੇਪ ਰੱਖਣਾ ਹੈ ਤੇ ਛੇ ਇੰਚ ਤੇ ਮਾਰਕ ਕਰ ਲਾਂਗੇ। ਇੱਕ ਕਮਰ ਦਾ ਇੱਥੇ ਨਿਸ਼ਾਨ ਲੱਗਣਾ ਹੈ। ਇਹ ਤੋਂ ਨੀਚੇ ਜਿੰਨੀ ਤੁਹਾਡੀ ਸਾਈਡ ਦੀ ਸਿਲਾਈ ਹੈ, ਤੁਸੀਂ ਇੱਥੇ ਨਿਸ਼ਾਨ ਲਾ ਲੈਣਾ ਹੈ। ਮੈਂ ਇੱਥੇ ਤੇਰਾਂ ਇੰਚ ਤੇ ਨਿਸ਼ਾਨ ਲਗਾਇਆ ਹੈ। ਇਹ ਤੋਂ ਬਾਅਦ ਦੇਖੋ ਫਰੈਂਡਸ, ਸਤਾਰਾਂ ਇੰਚ ਸ਼ਾਤੀ ਦੇ ਹਿਸਾਬ ਨਾਲ ਇੱਥੇ ਆਪਣਾ ਸਾਢੇ ਅੱਠ ਆ ਗਿਆ ਹਾਫ ਕਰਕੇ। ਕਮਰ ਹੈਗੀ ਆ ਪੰਦਰਾਂ ਇੰਚ, ਇਹਦਾ ਆਪਣਾ ਆ ਗਿਆ ਸਾਢੇ ਸੱਤ ਹਾਫ ਕਰਕੇ। ਤੇ ਇਹ ਤੋਂ ਬਾਅਦ ਫਰੈਂਡਸ, ਹਿੱਪ ਜਿਹੜੀ ਆ ਉਹ ਵੀ ਆਪਣੀ ਸਤਾਰਾਂ ਇੰਚ, ਇਹਦਾ ਵੀ ਹਾਫ ਆਪਣਾ ਕੋਲ ਆ ਗਿਆ ਸਾਢੇ ਅੱਠ। ਤੇ ਅੱਗੇ ਦੇ ਆਪਾਂ ਦੋ ਦੋ ਇੰਚ ਸਿਲਾਈ ਮਾਰਜਨ ਲੈ ਲਿਆ ਇਸ ਤਰੀਕੇ ਦੇ ਨਾਲ ਤੇ ਇੱਥੇ ਆਪਾਂ ਕਰ ਲਈ ਮਾਰਕਿੰਗ। ਤੇ ਦੇਖੋ ਫਰੈਂਡਸ, ਇਹਦੇ ਵਿੱਚ ਆਪਾਂ ਪਲੇਟ ਨਹੀਂ ਪਾਉਣੇ। ਜੇ ਆਪਾਂ ਪਲੇਟ ਪਾਉਣੇ ਹੁੰਦੇ, ਫਿਰ ਆਪਾਂ ਇੱਕ ਇੰਚ ਕੱਪੜਾ ਵੱਧ ਲੈਣਾ ਸੀ। ਇਹਦੇ ਵਿੱਚ ਪਲੇਟ ਨਹੀਂ ਪਾ ਰਹੇ ਆਪਾਂ। ਤੇ ਇਹ ਤੋਂ ਬਾਅਦ ਫਰੈਂਡਸ, ਇਸ ਤਰੀਕੇ ਨਾਲ ਆਪਾਂ ਇੱਥੋਂ ਕਟਿੰਗ ਕਰ ਲਾਂਗੇ। ਜਿੱਦਾਂ ਜਿੱਦਾਂ ਮਾਰਕਿੰਗ ਕੀਤੀ ਹੋਈ ਆ, ਇੱਦਾਂ ਇੱਦਾਂ ਕਟਿੰਗ ਕਰ ਲੈਣੀ ਆ। ਇਹ ਤੋਂ ਬਾਅਦ ਆਪਾਂ ਕੀ ਕਰਨਾ, ਇਹ ਜਿਹੜੇ ਨਿਸ਼ਾਨ ਆ ਇਹ ਆਪਾਂ ਦੂਸਰੀ ਸਾਈਡ ਤੇ ਵੀ ਲਗਾਉਣੇ ਨੇ। ਇਸ ਤਰੀਕੇ ਨਾਲ ਆਪਾਂ ਮਾਰਕਿੰਗ ਕਰ ਲਈ। ਇਹ ਤੋਂ ਬਾਅਦ ਆਪਾਂ ਇੰਚੀ ਟੇਪ ਲਵਾਂਗੇ ਔਰ ਜਿੱਦਾਂ ਜਿੱਦਾਂ ਆਪਾਂ ਪਹਿਲਾਂ ਮਾਰਕ ਕੀਤੇ ਸੀਗੇ, ਦੇਖੋ ਇੱਥੇ ਸਾਢੇ ਅੱਠ ਦਾ ਕੀਤਾ ਸੀਗਾ, ਕਮਰ ਦਾ ਆਪਾਂ ਸਾਢੇ ਸੱਤ ਤੇ ਕੀਤਾ ਸੀ ਪੰਦਰਾਂ ਇੰਚ ਕਮਰ ਦੇ ਹਿਸਾਬ ਨਾਲ। ਉੱਪਰੋਂ ਆਪਾਂ ਫੇਰ ਸਾਢੇ ਅੱਠ ਤੇ ਨਿਸ਼ਾਨ ਲਾ ਲੈਣਾ ਸਤਾਰਾਂ ਇੰਚ ਛਾਤੀ ਦੇ ਹਿਸਾਬ ਨਾਲ, ਠੀਕ ਹੈ। ਤੇ ਇੱਥੇ ਆਪਾਂ ਇਸ ਤਰੀਕੇ ਦੇ ਨਾਲ ਨਿਸ਼ਾਨ ਲਗਾ ਲਾਂਗੇ ਦੋਨੋਂ ਸਾਈਡਾਂ ਤੇ ਆਪਣੇ ਫਿਟਿੰਗ ਦੇ ਨਿਸ਼ਾਨ ਜਿਹੜੇ ਲੱਗ ਗਏ। ਇਹ ਤੋਂ ਬਾਅਦ ਬੈਕ ਵਾਲਾ ਪੱਲਾ ਬਾਹਰ ਕੱਢ ਦਾਂਗੇ, ਫਰੰਟ ਵਾਲੇ ਪੱਲੇ ਨੂੰ ਫੇਰ ਤੋਂ ਵਿਛਾ ਲਾਂਗੇ। ਇਹਦਾ ਨਿਸ਼ਾਨ ਆਪਾਂ ਉੱਪਰੋਂ ਰੱਖਣਾ ਹੈ ਢਾਈ ਇੰਚ ਤੇ ਇਹਦੀ ਆਪਾਂ ਜਿਹੜੀ ਲੰਬਾਈ ਆ ਇਹ ਆਪਾਂ ਰੱਖੀ ਆ ਤਿੰਨ ਇੰਚ, ਤਿੰਨ ਤੋਂ ਪੌਣੇ ਤਿੰਨ ਤੁਸੀਂ ਰੱਖ ਸਕਦੇ ਹੋ, ਠੀਕ ਆ। ਮੈਂ ਤਿੰਨ ਇੰਚ ਇਹਦੀ ਲੰਬਾਈ ਰੱਖੀ ਆ ਤੇ ਉੱਪਰ ਚੌੜਾਈ ਆਪਾਂ ਰੱਖੀ ਢਾਈ ਇੰਚ। ਇਸ ਤੋਂ ਬਾਅਦ ਆਪਾਂ ਕੀ ਕਰਨਾ ਆ, ਇੱਥੇ ਡੇਢ ਇੰਚ ਦਾ ਇੱਕ ਮਾਰਕ ਕਰਨਾ ਹੈ ਨੁੱਕਰ ਵਿੱਚ, ਡੇਢ ਇੰਚ ਦੀ ਮਾਰਕਿੰਗ ਕਰਨੀ ਆ ਤੇ ਇਸ ਆਪਾਂ ਨਿਸ਼ਾਨ ਨੂੰ ਇਦਾਂ ਮਿਲਾ ਲੈਣਾ। ਥੋੜਾ ਤਿਰਛਾ ਜਿਹਾ ਆਪਾਂ ਗਲਾ ਕਟਿੰਗ ਕਰਨਾ ਹੈ, ਪੂਰਾ ਗਲਾਈ 'ਚ ਗਲਾ ਨਹੀਂ ਕਟਿੰਗ ਕਰਨਾ। ਇਹ ਤੋਂ ਬਾਅਦ ਜਿਹੜੀ ਆਪਾਂ ਸਾਈਡ ਤੇ ਇੱਕ ਇੰਚ ਡਾਊਨ ਕੀਤਾ ਸੀ ਕੰਧਾ, ਉਹਨੂੰ ਇਸ ਤਰੀਕੇ ਨਾਲ ਮਿਲਾ ਲਾਂਗੇ। ਇੱਥੋਂ ਹੁਣ ਆਪਾਂ ਕਟਿੰਗ ਕਰ ਦਾਂਗੇ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਨੈਕ ਦੀ ਕਟਿੰਗ ਕਰਤੀ। ਨੈਕ ਕਟਿੰਗ ਕਰਨ ਤੋਂ ਬਾਅਦ ਆਪਾਂ ਜਿਹੜਾ ਕੰਧੇ ਦੀ ਸ਼ੇਪ ਦਿੱਤੀ ਆ ਉਹਦੀ ਵੀ ਕਟਿੰਗ ਕਰ ਦਾਂਗੇ। ਤੇ ਇਹ ਤੋਂ ਬਾਅਦ ਆਪਾਂ ਜਿਹੜਾ ਫਰੰਟ ਆਰਮ ਹੋਲ ਆ ਇਹਦੀ ਵੀ ਆਪਾਂ ਕਟਿੰਗ ਕਰ ਦਾਂਗੇ। ਦੇਖੋ, ਇੱਥੋਂ ਆਪਣਾ ਫਰੰਟ ਆਰਮ ਹੋਲ ਦੀ ਕਟਿੰਗ ਕਰਨ ਵਾਲੀ ਆ, ਇਸ ਤਰੀਕੇ ਨਾਲ ਆਪਾਂ ਕਟਿੰਗ ਕਰ ਦਾਂਗੇ। ਇਹ ਆਪਣੀ ਕਟਿੰਗ ਹੋ ਗਈ। ਇਸ ਤੋਂ ਬਾਅਦ ਆਪਾਂ ਜਿਹੜੇ ਗਲੇ ਦੇ ਅਗਲੇ ਪਾਸੇ ਜਿਹੜਾ ਕੱਟ ਰੱਖਣਾ ਆ ਉਹਦੀ ਮਾਰਕਿੰਗ ਕਰਾਂਗੇ ਨੌ ਇੰਚ ਤੇ। ਨੌ ਇੰਚ ਤੇ ਕਟਿੰਗ ਕਰਕੇ ਨਿਸ਼ਾਨ ਲਾ ਕੇ ਇਹ ਤੋਂ ਬਾਅਦ ਆਪਾਂ ਇਸ ਤਰੀਕੇ ਦੇ ਨਾਲ ਕਟਿੰਗ ਕਰ ਲੈਣੀ ਆ, ਠੀਕ ਹੈ। ਤੇ ਇਹ ਕੱਟ ਤੁਸੀਂ ਆਪਣੇ ਹਿਸਾਬ ਨਾਲ ਛੋਟਾ ਵੱਡਾ ਕਰ ਸਕਦੇ ਹੋ, ਠੀਕ ਹੈ। ਮੈਂ ਨੌ ਇੰਚ ਇੱਥੇ ਕਟਿੰਗ ਕੀਤਾ ਆ, ਇਸ ਤਰੀਕੇ ਨਾਲ ਆ ਗਿਆ ਆਪਣਾ। ਤੇ ਇਹ ਤੋਂ ਬਾਅਦ ਫਰੈਂਡਸ ਆਪਾਂ ਜਿਹੜਾ ਬੈਕ ਨੈਕ ਆ ਉਹਦੀ ਵੀ ਥੋੜੀ ਜਿਹੀ ਕਟਿੰਗ ਕਰਨੀ ਆ। ਇੱਥੇ ਆਪਾਂ ਇੱਕ ਇੰਚ ਦਾ ਡੂੰਘਾਈ ਲੈ ਕੇ ਉੱਪਰ ਢਾਈ ਇੰਚ ਲੈ ਕੇ ਤੇ ਇੱਥੇ ਆਪਾਂ ਦੇਖੋ ਗਲਾ ਜਿਹੜਾ ਕਟਿੰਗ ਕਰ ਲਿਆ, ਠੀਕ ਆ। ਇੱਕ ਇੰਚ ਜਾਂ ਪੌਣੇ ਇੰਚ ਤੱਕ ਤੁਸੀਂ ਇਹ ਜਿਹੜੀ ਮਾਰਕਿੰਗ ਕਰਕੇ ਕਟਿੰਗ ਕਰ ਸਕਦੇ ਹੋ ਬੈਕ ਪੱਲੇ ਤੇ। ਇਹ ਤੋਂ ਬਾਅਦ ਆਪਣੀਆਂ ਸਲੀਵਸ ਕਟਿੰਗ ਕਰਾਂਗੇ। ਦੇਖੋ, ਇਹ ਕੱਪੜਾ ਆਪਾਂ ਲੈ ਲਿਆ ਫੇਰ ਤੋਂ ਡਬਲ ਫੋਲਡ ਵਿੱਚ ਆ, ਇਹਨੂੰ ਇੱਕ ਵਾਰ ਫੇਰ ਫੋਲਡ ਕਰ ਲਿਆ ਫੋਰ ਫੋਲਡ ਵਿੱਚ। ਬਾਂਹ ਜਿਹੜੀ ਹੈਗੀ ਆ ਪੰਦਰਾਂ ਇੰਚ ਰੱਖਣੀ ਆ ਤੇ ਇਹਦੀ ਆਪਾਂ ਦੇਖੋ ਸਤਾਰਾਂ ਇੰਚ ਤੇ ਨਿਸ਼ਾਨ ਲਾ ਕੇ ਇਹਦੀ ਇੱਥੋਂ ਕਟਿੰਗ ਕਰ ਲਾਂਗੇ। ਕਟਿੰਗ ਕਰਨ ਤੋਂ ਬਾਅਦ ਆਪਾਂ ਦੇਖੋ ਉੱਪਰੋਂ ਡੇਢ ਇੰਚ ਤੇ ਨਿਸ਼ਾਨ ਲਗਾਇਆ ਤੇ ਸਾਈਡ ਤੋਂ ਆਪਾਂ ਨਿਸ਼ਾਨ ਲਗਾਇਆ ਸਾਢੇ ਤਿੰਨ ਇੰਚ ਤੇ। ਇਹਨਾਂ ਦੋਨਾਂ ਨਿਸ਼ਾਨਾਂ ਨੂੰ ਆਪਾਂ ਮਿਲਾ ਦੇਣਾ ਆ। ਇਹ ਤੋਂ ਬਾਅਦ ਮੋਰੀ ਹੈਗੀ ਆ ਆਪਣੀ ਸਾਢੇ ਚਾਰ ਤੇ ਇੱਥੋਂ ਸਾਢੇ ਚਾਰ ਤੇ ਨਿਸ਼ਾਨ ਲਗਾ ਕੇ ਅੱਗੇ ਆਪਾਂ ਇੱਕ ਇੰਚ ਸਿਲਾਈ ਮਾਰਜਨ ਲਵਾਂਗੇ, ਸਾਢੇ ਪੰਜ ਹੋ ਗਿਆ ਟੋਟਲ। ਤੇ ਇਹ ਤੋਂ ਬਾਅਦ ਆਪਾਂ ਇਹਨਾਂ ਦੋਵਾਂ ਨਿਸ਼ਾਨਾਂ ਨੂੰ ਇਸ ਤਰੀਕੇ ਨਾਲ ਮਿਲਾ ਦਾਂਗੇ ਸਿੱਧੀ ਲਾਈਨ ਖਿੱਚ ਕੇ ਤੇ ਇੱਥੋਂ ਆਪਾਂ ਕਰ ਲਾਂਗੇ ਕਟਿੰਗ। ਕਟਿੰਗ ਕਰਨ ਤੋਂ ਬਾਅਦ ਆਪਾਂ ਜਿਹੜੀ ਆ ਆਪਣੀ ਸਲੀਵ ਇਹਦੀ ਅਗਲੀ ਕਾਟ ਪਾਉਣੀ ਆ, ਹੁਣ ਤੁਹਾਨੂੰ ਦੱਸਦੀ ਹਾਂ ਕਿੱਦਾਂ ਪਾਉਣੀ ਆ। ਬਿਲਕੁਲ ਸਿੰਪਲ ਜੀ ਆਪਾਂ ਇੱਥੇ ਕਾਟ ਪਾਉਣੀ। ਇਹਨਾਂ ਦੋਵਾਂ ਨਿਸ਼ਾਨਾਂ ਦਾ ਅੱਧ ਕਰ ਲੈਣਾ ਹਾਫ ਤੇ ਨੀਚੋਂ ਇੱਕ ਇੱਕ ਇੰਚ ਦੇ ਕਰੀਬ ਆਪਾਂ ਕੱਪੜੇ ਦੀ ਡੂੰਘਾਈ ਲੈ ਕੇ ਤੇ ਇੱਥੇ ਆਪਾਂ ਗਲਾਈ ਦੇ ਦੇਣੀ ਆ, ਠੀਕ ਹੈ। ਤੇ ਆਪਾਂ ਇਸ ਤੋਂ ਬਾਅਦ ਅਗਲੇ ਦੋ ਪੱਲੇ ਚੁੱਕਣੇ ਆ ਔਰ ਇੱਥੇ ਆਪਾਂ ਫਰੰਟ ਫਰੰਟ ਵਾਲੀ ਸਾਈਡ ਤੇ ਇੱਥੋਂ ਆਪਾਂ ਕਟਿੰਗ ਕਰ ਦੇਣੀ ਆ। ਇਹ ਕੱਪੜਾ ਇੱਥੋਂ ਆਪਾਂ ਕਟਿੰਗ ਕਰ ਦੇਣਾ। ਦੇਖੋ, ਕਟਿੰਗ ਕਰਨ ਤੋਂ ਬਾਅਦ ਆਪਾਂ ਕੀ ਕਰਨਾ ਆ, ਤਰਪਾਈ ਵਾਸਤੇ ਡੇਢ ਇੰਚ ਕੱਪੜਾ ਲੈਣਾ ਆ ਔਰ ਇੱਥੇ ਆਪਾਂ ਇੱਕ ਕੱਟ ਲਗਾ ਦਾਂਗੇ। ਇੱਥੇ ਆਪਾਂ ਨੂੰ ਆਈਡੀਆ ਹੋ ਜਾਏਗਾ ਕਿ ਇੰਨੀ ਕੁ ਬਾਂਹ ਆਪਾਂ ਮੋਰੀ ਤੋਂ ਫੋਲਡ ਕਰਨੀ ਆ ਤਰਪਾਈ ਵਾਸਤੇ। ਕਟਿੰਗ ਆਪਣੀ ਕੰਪਲੀਟ ਹੋ ਗਈ ਆ। ਹੁਣ ਆਪਾਂ ਆਪਣੇ ਕਮੀਜ਼ ਦੀ ਸਟਿਚਿੰਗ ਕਰ ਲੈਂਦੇ ਆ। ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ, ਆਪਣਾ ਕੱਟ ਰੈਡੀ ਕਰਨਾ ਆ। ਜਿਹੜਾ ਇਹ ਵਾਲਾ ਕੱਟ ਆ ਇਹਨੂੰ ਆਪਾਂ ਤਿਆਰ ਕਰਨਾ ਹੈ ਪਹਿਲਾਂ। ਇਹਦੇ ਵਾਸਤੇ ਮੈਂ ਲਈ ਆ ਦੇਖੋ ਇੱਕ ਪੱਟੀ ਕੱਪੜੇ ਦੀ ਔਰ ਇੱਥੇ ਮੈਂ ਪੇਪਰ ਪੇਸਟਿੰਗ ਚਿਪਕਾ ਲਈ ਹੋਈ ਆ। ਇਹ ਮੈਂ ਦੇਖੋ ਸਾਢੇ ਗਿਆਰਾਂ ਇੰਚ ਦੇ ਕਰੀਬ ਲਈ ਆ। ਨੌਂ ਇੰਚ ਆਪਣਾ ਕੱਟ ਸੀ, ਦੋ ਢਾਈ ਇੰਚ ਆਪਾਂ ਵੱਧ ਲੈਣੀ ਆ ਔਰ ਇਹਦੀ ਚੌੜਾਈ ਦੇਖੋ ਮੈਂ ਢਾਈ ਇੰਚ ਲਈ ਆ। ਇਸ ਤੋਂ ਬਾਅਦ ਸਭ ਆਪਾਂ ਕੀ ਕਰਨਾ, ਇਹਨੂੰ ਚਿਪਕਾ ਲਿਆ ਹੋਇਆ। ਚਿਪਕਾਉਣ ਤੋਂ ਬਾਅਦ ਆਪਾਂ ਜਿਹੜੀ ਸਾਈਡਾਂ ਤੇ ਕੱਪੜਾ ਆ, ਇਹਦੇ ਤੇ ਆਪਾਂ ਇੱਕ ਸਿਲਾਈ ਲਗਾ ਲਾਂਗੇ। ਬਿਲਕੁਲ ਕਿਨਾਰੀ ਕਿਨਾਰੀ ਤੇ ਆਪਾਂ ਸਿਲਾਈ ਲਗਾ ਕੇ ਇਹ ਕੱਪੜੇ ਨੂੰ ਫੋਲਡ ਕਰ ਦਾਂਗੇ। ਅਗਰ ਤੁਹਾਡਾ ਕੱਪੜਾ ਜ਼ਿਆਦਾ ਆ, ਫਿਰ ਤੁਸੀਂ ਅੰਦਰਲੀ ਸਾਈਡ ਤੋਂ ਥੋੜ੍ਹਾ ਥੋੜ੍ਹਾ ਹੋਰ ਕਟਿੰਗ ਕਰ ਸਕਦੇ ਹੋ, ਠੀਕ ਹੈ। ਤੇ ਦੇਖੋ, ਇਸ ਤਰੀਕੇ ਦੇ ਨਾਲ ਮੈਂ ਇੱਥੇ ਸਿਲਾਈ ਲਗਾ ਲਈ। ਸਿਲਾਈ ਲਗਾਉਣ ਤੋਂ ਬਾਅਦ ਆਪਾਂ ਕੀ ਕਰਨਾ ਹੈ, ਇਹਨੂੰ ਇਸ ਤਰੀਕੇ ਨਾਲ ਇਹਦਾ ਹਾਫ ਕਰਨਾ ਹੈ। ਹਾਫ ਕਰਨ ਤੋਂ ਬਾਅਦ ਆਪਾਂ ਮਾਰਕਰ ਦੇ ਨਾਲ ਇੱਥੇ ਮਾਰਕਿੰਗ ਕਰ ਲੈਣੀ ਹੈ, ਠੀਕ ਹੈ। ਦੇਖੋ, ਇਸ ਤਰੀਕੇ ਨਾਲ ਮੈਂ ਚੌਕ ਦੇ ਨਾਲ ਇੱਥੇ ਮਾਰਕਿੰਗ ਕਰ ਲਈ ਹੈ ਸੈਂਟਰ ਦੀ। ਇਹ ਜਿਹੜੀ ਮਾਰਕਿੰਗ ਕਰਨੀ ਜ਼ਰੂਰੀ ਆ, ਠੀਕ ਆ। ਤੇ ਦੇਖੋ, ਦੂਜੀ ਸਾਈਡ ਤੇ ਵੀ ਆਪਾਂ ਦੋਨੋਂ ਸਾਈਡਾਂ ਤੇ ਇਸ ਤਰੀਕੇ ਨਾਲ ਮਾਰਕਿੰਗ ਕਰ ਲੈਣੀ ਆ। ਮਾਰਕਿੰਗ ਕਰਨ ਤੋਂ ਬਾਅਦ ਦੇਖੋ, ਮੈਂ ਇੱਕ ਲੈਸ ਲਈ ਆ, ਇਹਨੂੰ ਆਪਾਂ ਉੱਪਰ ਰੱਖ ਕੇ ਵੀ ਲਾ ਸਕਦੇ ਆ, ਪਰ ਮੈਂ ਦੇਖੋ ਇਹਨੂੰ ਨੀਚੇ ਵਾਲੀ ਸਾਈਡ ਤੇ ਰੱਖ ਕੇ ਤੇ ਇੱਕ ਇੱਥੇ ਬਰੀਕ ਸਿਲਾਈ ਹੋਰ ਲਗਾ ਲਾਂਗੀ। ਪਹਿਲਾਂ ਹੀ ਆਪਾਂ ਲੈਸ ਜਿਹੜੀ ਆਪਣੀ ਪੱਟੀ ਦੇ ਨਾਲ ਅਟੈਚ ਕਰ ਲਾਂਗੇ, ਬਾਅਦ ਵਿੱਚ ਆਪਾਂ ਨੂੰ ਜਦੋਂ ਕਮੀਜ਼ ਨਾਲ ਜੋੜਾਂਗੇ ਆਪਾਂ ਨੂੰ ਆਸਾਨੀ ਹੋਏਗੀ, ਠੀਕ ਆ। ਤੇ ਦੇਖੋ, ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਨੀਚੇ ਰੱਖ ਕੇ ਤੇ ਇੱਕ ਹਲਕੀ ਜਿਹੀ ਸਿਲਾਈ ਲਗਾ ਲੈਣੀ ਹੈ। ਮਤਲਬ ਜ਼ਿਆਦਾ ਬਰੀਕ ਬਖਾ ਕਰਨ ਦੀ ਵੀ ਜ਼ਰੂਰਤ ਨਹੀਂ ਹੈਗੀ, ਵੱਡੇ ਬਖੇ ਨਾਲ ਵੀ ਤੁਸੀਂ ਇਹ ਜਿਹੜੀ ਸਿਲਾਈ ਲਗਾ ਸਕਦੇ ਹੋ, ਠੀਕ ਹੈ। ਬਾਅਦ ਵਿੱਚ ਆਪਾਂ ਜਿਹੜੀ ਰਫ ਸਿਲਾਈ ਹੋਏਗੀ ਉਹਨੂੰ ਉਧੇੜ ਦਾਂਗੇ। ਦੇਖੋ, ਇਸ ਤਰ੍ਹਾਂ ਮੈਂ ਇਹ ਜਿਹੜੀ ਲੈਸ ਆ ਜੋੜ ਲਈ ਹੋਈ ਹੈ। ਇਹ ਤੋਂ ਬਾਅਦ ਆਪਾਂ ਕੀ ਕਰਨਾ ਆ, ਇਹ ਜਿਹੜੀ ਪੱਟੀ ਆ ਇਹਨੂੰ ਨੀਚੇ ਰੱਖਣਾ ਆ ਤੇ ਇੱਥੋਂ ਆਪਾਂ ਇੱਕ ਇੰਚ ਪੱਟੀ ਨੂੰ ਛੱਡ ਕੇ ਫਿਰ ਆਪਾਂ ਇਹ ਕਮੀਜ਼ ਦੇ ਨਾਲ ਜੋੜਨੀ ਆ। ਇੱਕ ਇੰਚ ਪੱਟੀ ਆਪਾਂ ਉੱਪਰ ਨੂੰ ਵਧਾ ਦੇਣੀ ਆ, ਠੀਕ ਹੈ। ਤੇ ਜਦੋਂ ਆਪਾਂ ਇਹਨੂੰ ਪੱਟੀ ਨੂੰ ਪੂਰੀ ਨੂੰ ਜੋੜ ਲਾਂਗੇ, ਉਸ ਤੋਂ ਬਾਅਦ ਆਪਾਂ ਐਕਸਟਰਾ ਦੀ ਕਟਿੰਗ ਕਰ ਲਾਂਗੇ, ਠੀਕ ਹੈ। ਦੇਖੋ, ਇੱਥੋਂ ਆਪਾਂ ਹੁਣ ਇਸ ਤਰੀਕੇ ਨਾਲ ਰੱਖਣਾ ਆ ਤੇ ਇੱਥੇ ਆਪਾਂ ਸਿਲਾਈ ਲਗਾ ਲਾਂਗੇ ਇਸ ਤਰੀਕੇ ਦੇ ਨਾਲ। ਫਰੈਂਡਸ, ਬਹੁਤ ਹੀ ਇਹ ਜਿਹੜੀ ਸਿਲਾਈ ਆਰਾਮ ਦੇ ਨਾਲ ਲਗਾਉਣੀ ਆ ਆਪਾਂ, ਬਹੁਤ ਜ਼ਿਆਦਾ ਜਲਦਬਾਜ਼ੀ ਨਹੀਂ ਇਹਦੇ ਵਿੱਚ ਕਰਨੀ। ਇਸ ਤਰੀਕੇ ਦੇ ਨਾਲ ਪੂਰਾ ਘੁਮਾ ਕੇ ਪੂਰੀ ਫਿਨਿਸ਼ਿੰਗ ਦੇ ਨਾਲ ਪੈਰ ਪੈਰ ਦਾ ਗੈਪ ਲੈ ਕੇ ਤੇ ਆਪਾਂ ਇਹ ਜਿਹੜੀ ਸਿਲਾਈ ਲਗਾ ਲੈਣੀ ਆ। ਤੇ ਇਸ ਤਰੀਕੇ ਨਾਲ ਫਰੈਂਡਸ ਆਪਾਂ ਸਿਲਾਈ ਲਗਾ ਲਈ। ਸਿਲਾਈ ਲਗਾਉਣ ਤੋਂ ਬਾਅਦ ਹੁਣ ਜਿੱਥੇ ਆਪਣਾ ਕੱਟ ਸੀਗਾ, ਉਹਦੇ ਕੱਟ ਦੇ ਅਕੋਰਡਿੰਗ ਆਪਾਂ ਇੱਥੋਂ ਕੱਪੜੇ ਦੀ ਕਟਿੰਗ ਕਰ ਦਾਂਗੇ ਪੱਟੀ ਦੀ ਵੀ ਨਾਲ ਹੀ। ਤੇ ਜਿੱਥੋਂ ਆਪਣੀ ਸਿਲਾਈ ਦਾ ਐਂਡ ਹੁੰਦਾ ਆ, ਉੱਥੇ ਆਪਾਂ ਦੋ ਛੋਟੇ ਛੋਟੇ ਕੱਟ ਨੁੱਕਰਾਂ ਦੇ ਵਿੱਚ ਵੀ ਲਗਾ ਲੈਣੇ ਨੇ, ਕਿਉਂਕਿ ਇੱਥੇ ਆਪਣੀ ਨੁੱਕਰ ਬਣੀ ਆ ਤੇ ਇੱਥੇ ਆਪਾਂ ਇਸ ਤਰੀਕੇ ਨਾਲ ਕੱਟ ਲਗਾ ਲੈਣੇ ਨੇ। ਹੁਣ ਆਪਾਂ ਜਿਹੜੀ ਇਹ ਪੱਟੀ ਆ ਇਹਨੂੰ ਪਲਟ ਲੈਣਾ ਆ। ਤੇ ਇੱਕ ਗੱਲ ਦਾ ਮੈਨੂੰ ਯਾਦ ਭੁੱਲ ਗਿਆ, ਇਹ ਜਿਹੜੀ ਪੱਟੀ ਆਪਾਂ ਬੈਕ ਸਾਈਡ ਤੋਂ ਲਗਾਉਣੀ ਆ ਔਰ ਬੈਕ ਸਾਈਡ ਤੇ ਲਗਾ ਲਗਾ ਕੇ ਫਿਰ ਆਪਾਂ ਇਹਨੂੰ ਫਰੰਟ ਸਾਈਡ ਵੱਲ ਨੂੰ ਪਲਟਣਾ ਆ। ਪੁੱਠੀ ਸਾਈਡ ਤੇ ਲਾਉਣੀ ਆ ਕਮੀਜ਼ ਦੇ ਤੇ ਕਮੀਜ਼ ਦੀ ਸਿੱਧੀ ਸਾਈਡ ਨੂੰ ਆਪਾਂ ਇਹਨੂੰ ਪਲਟਣਾ ਆ, ਠੀਕ ਹੈ। ਦੇਖੋ, ਪੁੱਠੀ ਸਾਈਡ ਤੇ ਆਪਾਂ ਲਗਾਈ ਸੀ ਤੇ ਇਹ ਆਪਣੀ ਕਮੀਜ਼ ਦੀ ਸਿੱਧੀ ਸਾਈਡ ਆ। ਇਹ ਤੋਂ ਬਾਅਦ ਆਪਾਂ ਕੀ ਕਰਨਾ ਹੈ, ਪੂਰੀ ਪੱਟੀ ਨੂੰ ਇਸ ਤਰੀਕੇ ਨਾਲ ਪਲਟ ਕੇ ਤੇ ਇੱਥੇ ਆਪਾਂ ਇੱਕ ਸਿਲਾਈ ਲਗਾ ਲਾਂਗੇ ਸਾਈਡ ਵਾਲੀ, ਬਿਲਕੁਲ ਆਪਾਂ ਲੈਸ ਦੇ ਨਾਲ ਨਾਲ ਇਹ ਜਿਹੜੀ ਸਿਲਾਈ ਲਗਾ ਲਾਂਗੇ ਤੇ ਆਪਣੀ ਜਿਹੜੀ ਪੱਟੀ ਆ ਇਹ ਬਿਲਕੁਲ ਅਟੈਚ ਹੋ ਜਾਏਗੀ। ਇਸ ਤੋਂ ਬਾਅਦ ਆਪਾਂ ਇੱਥੇ ਲੁੱਪੀਆਂ ਤੇ ਬਟਨ ਲਗਾਉਣੇ ਨੇ। ਬਾਅਦ ਵਿੱਚ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਇਹ ਲੁੱਪੀਆਂ ਔਰ ਬਟਨ ਕਿੱਦਾਂ ਲਗਾਉਣੇ ਨੇ, ਠੀਕ ਹੈ। ਦੇਖੋ, ਆਪਣੀ ਇਹ ਸਿਲਾਈ ਲੱਗਣ ਦੇ ਨਾਲ ਆਪਣਾ ਇੰਨਾ ਕੁ ਨੈਕ ਜਿਹੜਾ ਰੈਡੀ ਹੋ ਗਿਆ ਹੈ। ਇਹ ਤੋਂ ਬਾਅਦ ਹੁਣ ਆਪਾਂ ਕੀ ਕਰਨਾ ਆ, ਜਿਹੜੀ ਆਪਣਾ ਪੱਟੀ ਦੇ ਜਿਹੜੀ ਐਕਸਟਰਾ ਸਾਈਡ ਆ, ਦੇਖੋ ਉੱਪਰ ਜਿਹੜੀ ਆਪਾਂ ਛੱਡੀ ਸੀ, ਆਪਾਂ ਇਹਨੂੰ ਇਸ ਤਰੀਕੇ ਨਾਲ ਕਟਿੰਗ ਕਰ ਦਾਂਗੇ, ਠੀਕ ਹੈ। ਇਸ ਤਰ੍ਹਾਂ ਕਟਿੰਗ ਕਰਨ ਤੋਂ ਬਾਅਦ ਦੇਖੋ, ਹੁਣ ਮੈਂ ਇੱਕ ਡੋਰੀ ਬਣਾ ਕੇ ਰੱਖੀ ਹੋਈ ਆ, ਮੈਂ ਤੁਹਾਨੂੰ ਦੱਸਦੀ ਹਾਂ।
ਇਹ ਮੇਰੇ ਕੋਲ ਇੱਕ ਡੋਰੀ ਆ, ਬਰੀਕ ਡੋਰੀ ਬਣਾਈ ਆ ਔਰ ਇਹਦੀਆਂ ਮੈਂ ਪੰਜ ਤੋਂ ਛੇ ਲੁੱਪੀਆਂ ਕਟਿੰਗ ਕਰ ਲਾਂਗੀ। ਦੇਖੋ, ਦੋ ਦੋ ਇੰਚ ਦੇ ਹਿਸਾਬ ਨਾਲ ਮੈਂ ਇਹ ਲੁੱਪੀਆਂ ਕਟਿੰਗ ਕਰਾਂਗੀ ਤੇ ਤੁਸੀਂ ਇਹ ਜਿਹੜੇ ਲੁੱਪੀਆਂ ਨੇ ਆਪਣੇ ਬਟਨਾਂ ਦੇ ਹਿਸਾਬ ਨਾਲ ਕਟਿੰਗ ਕਰਿਓ। ਜਿੰਨੇ ਅਗਰ ਤੁਹਾਡੇ ਬਟਨ ਵੱਡੇ ਨੇ, ਫਿਰ ਤੁਸੀਂ ਵੱਡੀਆਂ ਲੁੱਪੀਆਂ ਇੱਥੇ ਕਟਿੰਗ ਕਰਿਓ। ਤੇ ਉੱਪਰੋਂ ਰੱਖ ਕੇ ਦੇਖੋ, ਮੈਂ ਦੋ ਦੋ ਇੰਚ ਤੇ ਇਹ ਮਾਰਕ ਕਰ ਲਏ ਨੇ। ਅਗਰ ਤੁਸੀਂ ਜ਼ਿਆਦਾ ਸੰਘਣੇ ਸੰਘਣੇ ਬਟਨ ਲਗਾਉਣਾ ਚਾਹੁੰਦੇ ਹੋ, ਫਿਰ ਉਨੀਆਂ ਤੁਸੀਂ ਜਿਹੜੀਆਂ ਪੱਟੀਆਂ ਨੇ ਜ਼ਿਆਦੀਆਂ ਕਟਿੰਗ ਕਰ ਲਿਓ, ਠੀਕ ਹੈ। ਤੇ ਮੈਂ ਇੱਥੇ ਦੋ ਦੋ ਇੰਚ ਦਾ ਗੈਪ ਛੱਡ ਕੇ ਬਣਾ ਇਹ ਪੱਟੀਆਂ ਲਗਾ ਰਹੀ ਹਾਂ। ਮੇਰੀਆਂ ਪੰਜ ਪੱਟੀਆਂ ਹੀ ਇੱਥੇ ਲੱਗੀਆਂ ਨੇ। ਔਰ ਜਿਹੜਾ ਸਭ ਤੋਂ ਉੱਪਰ ਵਾਲਾ ਬਟਨ ਆ, ਉਹ ਆਪਾਂ ਲਗਾਵਾਂਗੇ ਸਭ ਤੋਂ ਐਂਡ ਤੇ, ਮਤਲਬ ਜਦੋਂ ਆਪਣਾ ਬੈਨ ਲੱਗ ਗਿਆ ਉਸ ਤੋਂ ਬਾਅਦ ਆਪਾਂ ਸਭ ਤੋਂ ਉਤਲਾ ਬਟਨ ਲਗਾਉਣਾ ਆ। ਔਰ ਇਹ ਤੋਂ ਬਾਅਦ ਆਪਾਂ ਕੀ ਕਰਨਾ ਫਰੈਂਡਸ, ਇਹ ਲੁੱਪੀਆਂ ਲਗਾਉਣ ਤੋਂ ਪਹਿਲਾਂ ਆਪਾਂ ਇਸ ਤਰੀਕੇ ਨਾਲ ਇੱਕ ਪੱਟੀ ਲੈਣੀ ਆ। ਡਬਲ ਫੋਲਡ ਕਰਕੇ ਪੱਟੀ ਨੂੰ ਆਪਾਂ ਇਸ ਤਰੀਕੇ ਦੇ ਨਾਲ ਰੱਖਣਾ ਆ ਤੇ ਇਹਦੇ ਨਾਲ ਨਾਲ ਇਹਦੇ ਅੰਦਰ ਕਰਕੇ ਆਪਾਂ ਜਿਹੜੀਆਂ ਇਹ ਲੁੱਪੀਆਂ ਲਗਾਉਣੀਆਂ ਨੇ। ਦੇਖੋ, ਇਸ ਤਰ੍ਹਾਂ ਕੱਪੜਾ ਚੁੱਕਾਂਗੇ ਔਰ ਇੱਥੇ ਲੁੱਪੀ ਰੱਖਾਂਗੇ ਤੇ ਇਸ ਕੱਪੜੇ ਦੇ ਸੈਂਟਰ ਦੇ ਵਿੱਚ ਆਪਾਂ ਇਹ ਲੁੱਪੀ ਰੱਖਣੀ ਆ ਤੇ ਆਪਾਂ ਇੱਥੇ ਜਿਹੜੀ ਸਿਲਾਈ ਲਗਾਉਣੀ ਸਟਾਰਟ ਕਰ ਦਾਂਗੇ। ਇੱਕ ਜਿਹੜੀ ਸਭ ਤੋਂ ਉੱਪਰ ਵਾਲੀ ਆਪਣੀ ਲੁੱਪੀ ਆ, ਉਹ ਆਪਾਂ ਜਦੋਂ ਆਪਣਾ ਬੈਨ ਲੱਗ ਗਿਆ ਉਸ ਤੋਂ ਬਾਅਦ ਅਟੈਚ ਕਰਾਂਗੇ, ਠੀਕ ਹੈ। ਇਸ ਤਰੀਕੇ ਨਾਲ ਫਰੈਂਡਸ ਆਪਾਂ ਜਿਹੜੀਆਂ ਸਾਰੀਆਂ ਲੁੱਪੀਆਂ ਜੋੜ ਲਾਂਗੇ ਔਰ ਨੀਚੇ ਪੱਟੀ ਲਗਾਉਣਾ ਜ਼ਰੂਰੀ ਆ। ਇਹਦੇ ਨਾਲ ਕੀ ਹੋਏਗਾ, ਜਿਹੜੇ ਤੁਸੀਂ ਲੁੱਪੀਆਂ ਲਗਾਓਗੇ ਬਿਲਕੁਲ ਗੈਪ ਹੋ ਜਾਣਗੀਆਂ, ਬੈਕ ਸਾਈਡ ਤੋਂ ਵੀ ਫਿਨਿਸ਼ਿੰਗ ਆਏਗੀ ਤੁਹਾਡੇ ਸੂਟ ਦੀ, ਠੀਕ ਹੈ। ਤੇ ਦੇਖੋ, ਇਸ ਤਰੀਕੇ ਦੇ ਨਾਲ ਮੈਂ ਸਾਰੀਆਂ ਜਿਹੜੀਆਂ ਲੁੱਪੀਆਂ ਨੇ ਇਹ ਲਗਾ ਲਈਆਂ ਹੋਈਆਂ ਨੇ। ਤੇ ਫਰੈਂਡਸ, ਤੁਸੀਂ ਚਾਹੋ ਤੇ ਜਿਹੜੀਆਂ ਆਪਣੀਆਂ ਲੁੱਪੀਆਂ ਲਗਾਈਆਂ ਨੇ ਇਹਨਾਂ ਦਾ ਗੈਪ ਘਟਾ ਵੀ ਸਕਦੇ ਹੋ, ਇੱਕ ਇੰਚ ਦੇ ਗੈਪ ਤੇ ਵੀ ਇਹ ਤੁਸੀਂ ਲੁੱਪੀਆਂ ਲਗਾ ਸਕਦੇ ਹੋ, ਠੀਕ ਹੈ। ਤੇ ਦੇਖੋ, ਜੇ ਸਾਰੀਆਂ ਲੁੱਪੀਆਂ ਆਪਣੀਆਂ ਲੱਗ ਗਈਆਂ, ਆਪਾਂ ਇਸ ਤਰੀਕੇ ਨਾਲ ਕੱਪੜੇ ਨੂੰ ਘੁਮਾਵਾਂਗੇ। ਇੱਥੇ ਥੋੜੀ ਜਿਹੀ ਸਿਲਾਈ ਆਪਾਂ ਡਬਲ ਕਰ ਦਾਂਗੇ, ਠੀਕ ਹੈ। ਡਬਲ ਕਰਨ ਤੋਂ ਬਾਅਦ ਆਪਾਂ ਇੱਥੇ ਧਾਗੇ ਦੀ ਕਰ ਦਾਂਗੇ ਕਟਿੰਗ। ਤੇ ਫਰੈਂਡਸ, ਇੱਥੋਂ ਤੱਕ ਜਿਹੜਾ ਆਪਣਾ ਨੈਕ ਆ ਰੈਡੀ ਹੋ ਗਿਆ ਹੋਇਆ ਹੈ, ਅਗਲੀ ਸਾਈਡ ਮਤਲਬ ਰੈਡੀ ਹੋ ਗਈ ਹੈ, ਆਪਣੇ ਸਿਰਫ ਬਟਨ ਲੱਗਣ ਵਾਲੇ ਰਹਿ ਗਏ ਆ। ਬਟਨ ਆਪਾਂ ਐਂਡ ਤੇ ਲਗਾਵਾਂਗੇ ਜਦੋਂ ਸਾਰਾ ਸੂਟ ਰੈਡੀ ਕਰ ਲਾਂਗੇ। ਇਹ ਤੋਂ ਬਾਅਦ ਕੀ ਕਰਨਾ ਹੈ, ਬੈਕ ਸਾਈਡ ਲੈਣੀ ਹੈ ਕਮੀਜ਼ ਦੀ, ਇਹਦੇ ਉੱਪਰ ਆਪਾਂ ਆਪਣੀ ਫਰੰਟ ਵਾਲੀ ਸਾਈਡ ਇਸ ਤਰ੍ਹਾਂ ਰੱਖਣੀ ਆ ਤੇ ਆਪਣੇ ਮੋਢੇ ਸੀ ਲੈਣੇ ਆ, ਠੀਕ ਹੈ। ਮੋਢਿਆਂ ਦੀ ਸਿਲਾਈ ਲਗਾ ਲੈਣੀ ਆ। ਮੋਢੇ ਸਿਲਾਈ ਲਗਾਉਣ ਤੋਂ ਬਾਅਦ ਆਪਾਂ ਜਿਹੜੀਆਂ ਸਾਈਡਾਂ ਦੀਆਂ ਸਿਲਾਈਆਂ ਨੇ ਆਪਣੇ ਕਮੀਜ਼ ਦੀਆਂ, ਉਹ ਵੀ ਲਗਾ ਲੈਣੀਆਂ ਨੇ, ਜਿਹੜੀਆਂ ਫਿਟਿੰਗ ਦੀਆਂ ਸਿਲਾਈਆਂ ਨੇ। ਮੋਢਿਆਂ ਦੀ ਸਿਲਾਈ ਲੱਗ ਗਈ। ਇਹ ਤੋਂ ਬਾਅਦ ਆਪਾਂ ਦੇਖੋ ਸਾਈਡਾਂ ਦੀਆਂ ਜਿਹੜੀਆਂ ਸਿਲਾਈਆਂ ਨੇ ਫਿਟਿੰਗ ਵਾਲੀਆਂ, ਇਹ ਵੀ ਦੋਨੋਂ ਸਿਲਾਈਆਂ ਆਪਾਂ ਲਗਾ ਲੈਣੀਆਂ ਨੇ। ਤੇ ਇਹ ਵਾਲੀਆਂ ਸਿਲਾਈਆਂ ਲਗਾਉਣ ਤੋਂ ਬਾਅਦ ਆਪਾਂ ਜਿਹੜਾ ਆਪਣਾ ਤੇ ਫਿਟਿੰਗ ਦੀਆਂ ਸਿਲਾਈਆਂ ਲੱਗਣ ਤੋਂ ਬਾਅਦ ਮੈਂ ਤੁਹਾਨੂੰ ਜਿਹੜੀ ਬੈਨ ਦੀ ਪੂਰੀ ਕਟਿੰਗ ਤੇ ਸਟਿਚਿੰਗ ਦੱਸਾਂਗੀ। ਇੱਕ ਵੀਡੀਓ ਦੇ ਵਿੱਚ ਮੈਂ ਪ੍ਰੋਪਰ ਤੁਹਾਨੂੰ ਸਾਰਾ ਪੂਰੇ ਸੂਟ ਦੀ ਕਟਿੰਗ ਤੇ ਸਟਿਚਿੰਗ ਦੱਸੀ ਹੋਈ ਆ, ਬੈਨ ਦੀ ਵੀ ਕਟਿੰਗ ਤੇ ਸਟਿਚਿੰਗ ਪ੍ਰੋਪਰ ਦੱਸੀ ਹੋਈ ਆ। ਸੋ ਬਣੇ ਰਹੋ ਵੀਡੀਓ ਦੇ ਐਂਡ ਤੱਕ, ਮੈਂ ਤੁਹਾਨੂੰ ਪੂਰੀ ਕਟਿੰਗ ਤੇ ਸਟਿਚਿੰਗ ਦੱਸਣ ਵਾਲੀ ਹਾਂ ਅੱਜ ਬੈਨ ਦੀ। ਔਰ ਬਹੁਤ ਹੀ ਸੌਖਾ ਜਿਹਾ ਤਰੀਕਾ ਆ ਬਿਗਨਰਸ ਵਾਸਤੇ, ਖਾਸ ਕਰਕੇ ਇਹ ਵੀਡੀਓ ਬਿਗਨਰਸ ਵਾਸਤੇ ਆ। ਜਿਹੜੇ ਇਹ ਦੋਨੋਂ ਸਾਈਡਾਂ ਦੀ ਆਪਣੀ ਜਿਹੜੀ ਫਿਟਿੰਗ ਵਾਲੀ ਸਿਲਾਈ ਲੱਗ ਗਈ ਹੋਈ ਆ। ਇਹ ਤੋਂ ਬਾਅਦ ਆਪਾਂ ਆਪਣਾ ਬੈਨ ਲਗਾਉਣਾ ਆ। ਬੈਨ ਲਗਾਉਣ ਦੇ ਲਈ ਦੇਖੋ ਆਪਾਂ ਇੱਥੋਂ ਫਰੰਟ ਤੋਂ ਆਪਣਾ ਇਸ ਤਰੀਕੇ ਨਾਲ ਮੇਲਣਾ ਆ, ਇਸ ਤਰੀਕੇ ਦੇ ਨਾਲ, ਤੇ ਗਲੇ ਨੂੰ ਇਸ ਤਰੀਕੇ ਨਾਲ ਰੱਖ ਲੈਣਾ ਬਿਲਕੁਲ ਬਰਾਬਰ ਕਰਕੇ। ਇਹ ਤੋਂ ਬਾਅਦ ਆਪਾਂ ਕੀ ਕਰਨਾ ਆ, ਜਿਹੜਾ ਆਪਣਾ ਇੰਚੀ ਟੇਪ ਲੈਣਾ ਆ ਔਰ ਇੰਚੀ ਟੇਪ ਦੇ ਨਾਲ ਆਪਣਾ ਇਹਨੂੰ ਪੂਰੇ ਨੂੰ ਨਾਪ ਲੈਣਾ ਹੈ ਕਿ ਕਿੰਨਾ ਆ। ਦੇਖੋ, ਇਹ ਆਪਣਾ ਸਾਢੇ ਛੇ ਆ ਰਿਹਾ ਆ ਠੀਕ ਹੈ। ਤੇ ਤੇ ਦੇਖੋ ਸਾਢੇ ਛੇ ਦੇ ਹਿਸਾਬ ਨਾਲ ਹੁਣ ਆਪਾਂ ਇੱਥੇ ਆਪਣਾ ਟਿਕਨ ਲੈ ਲੈਣਾ ਆ। ਦੇਖੋ ਮੈਂ ਇਹ ਜਿਹੜਾ ਟਿਕਨ ਆ ਇਹ ਸੱਤ ਇੰਚ ਲਿਆ ਆ, ਅੱਧਾ ਇੰਚ ਵਧਾ ਕੇ ਲਿਆ। ਇਹ ਤੋਂ ਬਾਅਦ ਆਪਾਂ ਜਿਹੜੀ ਬੰਦ ਵਾਲੀ ਸਾਈਡ ਆ ਉੱਥੋਂ ਆਪਾਂ ਇੱਕ ਇੰਚ ਦਾ ਮਾਰਕ ਕਰ ਲੈਣਾ ਆ, ਔਰ ਜਿਹੜੀ ਖੁੱਲੀ ਸਾਈਡ ਆ ਉਹਦੇ ਆਪਾਂ ਨੀਚੇ ਵਾਲੀ ਸਾਈਡ ਤੋਂ ਇੱਕ ਇੰਚ ਦਾ ਮਾਰਕ ਕਰ ਲੈਣਾ ਇਸ ਤਰ੍ਹਾਂ, ਠੀਕ ਹੈ। ਮਾਰਕ ਕਰਨ ਤੋਂ ਬਾਅਦ ਹੁਣ ਜਿਹੜੀ ਬੰਦ ਵਾਲੀ ਸਾਈਡ ਆ ਉੱਥੇ ਆਪਾਂ ਦੋ ਤੋਂ ਢਾਈ ਇੰਚ ਦਾ ਇੱਥੇ ਮਾਰਕ ਕਰ ਲੈਣਾ ਇੱਕ ਇਸ ਤਰ੍ਹਾਂ, ਇਸ ਤਰੀਕੇ ਦੇ ਨਾਲ। ਤੇ ਜਿਹੜਾ ਆਪਾਂ ਇੱਕ ਇੰਚ ਦਾ ਮਾਰਕ ਕੀਤਾ ਉਹਦੇ ਨਾਲ ਆਪਾਂ ਇੱਥੇ ਗਲਾਈ ਦੇ ਵਿੱਚ ਇਦਾਂ ਮਿਲਾ ਲੈਣਾ ਆ। ਇਹ ਤੋਂ ਬਾਅਦ ਆਪਾਂ ਜਿਹੜੀ ਇਹ ਵਾਲੀ ਸਾਈਡ ਆ ਇਹਨੂੰ ਛੱਡ ਕੇ ਬਿਲਕੁਲ ਆਪਾਂ ਇੰਜ ਕਰਕੇ ਤੇ ਇਹਨੂੰ ਮਿਲਾ ਲਿਆ। ਇਹ ਤੋਂ ਬਾਅਦ ਜਿਹੜੀ ਨੁੱਕਰ ਆ, ਨੁੱਕਰ ਤੋਂ ਆਪਾਂ ਇੱਕ ਇੰਚ ਦੇ ਕਰੀਬ ਇਸ ਤਰੀਕੇ ਨਾਲ ਗਲਾਈ ਦੇ ਵਿੱਚ ਇਹ ਨਿਸ਼ਾਨ ਨੂੰ ਮਿਲਾ ਲੈਣਾ। ਇਹ ਇਹਦੇ ਵਿੱਚ ਆਪਾਂ ਦੇਖੋ ਟਿਕਨ ਜਿਹੜਾ ਇੱਕ ਇੰਚ ਤੋਂ ਵੱਧ ਨਹੀਂ ਰੱਖਣਾ, ਇੱਕ ਇੰਚ ਕਾਫੀ ਹੁੰਦਾ ਆ ਬੈਨ ਵਾਸਤੇ। ਇਹ ਤੋਂ ਬਾਅਦ ਦੇਖੋ ਆਪਾਂ ਉੱਪਰੋਂ ਇਸ ਤਰੀਕੇ ਨਾਲ ਲੈਣਾ ਆ ਔਰ ਇਹਨੂੰ ਘੁਮਾਉਂਦੇ ਹੋਏ ਦੇਖਾਂਗੇ ਕਿ ਆਪਣਾ ਸਾਢੇ ਛੇ ਕਿੱਥੋਂ ਤੱਕ ਆਉਂਦਾ ਹੈ। ਇੱਥੋਂ ਤੱਕ ਆਪਣਾ ਸਾਢੇ ਛੇ ਆ ਰਿਹਾ ਹੈ, ਇੱਥੋਂ ਤੱਕ ਆਪਾਂ ਇਸ ਤਰ੍ਹਾਂ ਮਿਲਾ ਲਾਂਗੇ। ਤੇ ਉੱਪਰੋਂ ਆਪਾਂ ਹਲਕੀ ਜਿਹੀ ਗਲਾਈ ਦੀ ਸ਼ੇਪ ਇੱਥੇ ਦੇ ਦਾਂਗੇ, ਜਿੱਦਾਂ ਆਪਾਂ ਆਪਣੇ ਮਤਲਬ ਕਾਲਰ ਦੀ ਬੈਨ ਦੀ ਸ਼ੇਪ ਦਿੰਨੇ ਆ ਗਲਾਈ ਵਾਲੀ। ਤੇ ਇਹ ਤੋਂ ਬਾਅਦ ਆਪਾਂ ਕਰ ਲੈਣੀ ਆ ਕਟਿੰਗ, ਠੀਕ ਹੈ। ਇਸ ਤਰੀਕੇ ਦੇ ਨਾਲ ਆਪਾਂ ਕਟਿੰਗ ਕਰ ਲਾਂਗੇ ਔਰ ਕਟਿੰਗ ਕਰਨ ਤੋਂ ਬਾਅਦ ਆਪਾਂ ਇਹਨੂੰ ਕੱਪੜੇ ਦੇ ਨਾਲ ਅਟੈਚ ਕਰਾਂਗੇ। ਔਰ ਮੈਂ ਬਿਲਕੁਲ ਤੁਹਾਨੂੰ ਮਸ਼ੀਨ ਤੇ ਦੱਸਾਂਗੀ, ਕੋਈ ਆਪਾਂ ਚਿਪਕਾਉਣ ਵਾਲਾ ਬੁਕਰਮ ਨਹੀਂ ਲਿਆ। ਇਹਨੂੰ ਆਪਾਂ ਤੁਹਾਨੂੰ ਸਿਰਫ ਸਿੱਧਾ ਮਸ਼ੀਨ ਦੇ ਉੱਤੇ ਦੱਸਾਂਗੇ ਕਿ ਆਪਾਂ ਮਸ਼ੀਨ ਦੇ ਨਾਲ ਇਹਨੂੰ ਕਿੱਦਾਂ ਜੋੜਨਾ। ਦੇਖੋ ਫਰੈਂਡਸ, ਇੱਥੋਂ ਥੋੜ੍ਹੀ ਜਿਹੀ ਗਲਾਈ ਆਂਦੀ ਪਈ ਸੀ, ਇੱਥੋਂ ਆਪਾਂ ਕਟਿੰਗ ਕਰਕੇ ਬਰਾਬਰ ਕਰ ਲਿਆ। ਥੋੜ੍ਹਾ ਜਿਹਾ ਵਿੰਗਾ ਆਪਣੇ ਕੋਲੋਂ ਕੱਟਿਆ ਗਿਆ ਸੀਗਾ ਤੇ ਇਹਨੂੰ ਆਪਾਂ ਦੇਖੋ ਬਿਲਕੁਲ ਇਸ ਤਰੀਕੇ ਦੇ ਨਾਲ ਬਰਾਬਰ ਬਰਾਬਰ ਕਟਿੰਗ ਕਰ ਲਿਆ ਹੈ। ਇਸ ਤੋਂ ਬਾਅਦ ਮੈਂ ਇੱਕ ਕੱਪੜਾ ਲਿਆ ਆ ਸਿੰਗਲ, ਤੇ ਇਹਦੇ ਨਾਲ ਦੇਖੋ ਇਸ ਤਰੀਕੇ ਦੇ ਨਾਲ ਆਪਾਂ ਸੈਂਟਰ ਦੇ ਵਿੱਚ ਇੱਕ ਕੱਚੀ ਸਿਲਾਈ ਲਗਾ ਲਾਂਗੇ। ਦੇਖੋ ਇਹ ਜਿਹੜਾ ਮੇਰੇ ਕੋਲ ਬੁਕਰਮ ਆ, ਇਹ ਆਪਾਂ ਜਿਹੜੇ ਸਲਵਾਰਾਂ ਦੇ ਪੌਂਚੇ ਬਣਾਉਂਦੇ ਆ ਉਹੀ ਬੁਕਰਮ ਮੈਂ ਲਿਆ ਆ। ਚਿਪਕ ਜਾਂਦਾ ਆ ਉਹਦੇ ਨਾਲ, ਪ੍ਰੈਸ ਦੇ ਨਾਲ, ਪਰ ਮੈਨੂੰ ਚਿਪਕਾ ਨਹੀਂ, ਪਰ ਮੈਂ ਚਾਹੁੰਦੀ ਹਾਂ ਕਿ ਤੁਹਾਨੂੰ ਮੈਂ ਸਿੰਪਲ ਤਰੀਕੇ ਦੇ ਨਾਲ ਦੱਸਾਂ, ਠੀਕ ਹੈ। ਇਸ ਤੋਂ ਬਾਅਦ ਆਪਾਂ ਕੀ ਕਰਨਾ ਹੈ, ਇਹ ਕੱਪੜੇ ਨੂੰ ਇਸ ਤਰੀਕੇ ਨਾਲ ਡਬਲ ਕਰ ਲੈਣਾ ਹੈ। ਡਬਲ ਕਰਨ ਤੋਂ ਬਾਅਦ ਆਪਾਂ ਇੱਥੇ ਕਿਨਾਰੀ ਕਿਨਾਰੀ ਤੇ ਸਿਲਾਈ ਲਗਾ ਲਾਂਗੇ, ਠੀਕ ਹੈ। ਇੱਥੋਂ ਦੇਖੋ ਆਪਾਂ ਇੱਕ ਸਾਈਡ ਤੋਂ ਸਿਲਾਈ ਲਗਾਉਣੀ ਸ਼ੁਰੂ ਕਰਨੀ ਆ ਔਰ ਦੂਜੀ ਸਾਈਡ ਤੱਕ ਆਪਾਂ ਇਸ ਤਰੀਕੇ ਦੇ ਨਾਲ ਸਿਲਾਈ ਲਗਾ ਲੈਣੀ ਆ। ਉੱਪਰ ਉੱਪਰ ਆਪਾਂ ਸਿਲਾਈ ਲਗਾਉਣੀ ਆ ਇਸ ਤਰ੍ਹਾਂ। ਇਹ ਤੋਂ ਬਾਅਦ ਦੇਖੋ ਆਪਾਂ ਥੋੜ੍ਹਾ ਥੋੜ੍ਹਾ ਕੱਪੜਾ, ਪੈਰ ਪੈਰ ਦਾ ਕੱਪੜਾ ਇੱਥੇ ਛੱਡਣਾ ਹੈ, ਬਾਕੀ ਕੱਪੜੇ ਦੀ ਕਟਿੰਗ ਕਰ ਲੈਣੀ ਆ। ਤੇ ਨੀਚੇ ਵਾਲੀ ਸਾਈਡ ਤੋਂ ਵੀ ਆਪਾਂ ਅੱਧਾ ਇੰਚ ਕੱਪੜਾ ਰੱਖਣਾ ਹੈ ਕਿਉਂਕਿ ਆਪਾਂ ਇੱਥੇ ਸਿਲਾਈ ਲਗਾਉਣੀ ਆ, ਠੀਕ ਹੈ। ਤੇ ਇਹ ਤੋਂ ਬਾਅਦ ਆਪਾਂ ਕੀ ਕਰਨਾ ਹੈ, ਇਹ ਜਿਹੜੇ ਬੈਨ ਨੂੰ ਇਸ ਤੋਂ ਬਾਅਦ ਆਪਾਂ ਇਹਨੂੰ ਇਸ ਤਰੀਕੇ ਨਾਲ ਪਲਟ ਲੈਣਾ ਆ। ਪਲਟਣ ਤੋਂ ਬਾਅਦ ਆਪਾਂ ਇਹਦੇ ਉੱਤੇ ਇੱਕ ਵਾਰੀ ਪ੍ਰੈਸ ਮਾਰ ਲੈਣੀ ਆ, ਪ੍ਰੋਪਰਲੀ ਪ੍ਰੈਸ ਮਾਰ ਲਾਂਗੇ ਇਹਦੇ ਉੱਪਰ। ਇਹ ਪ੍ਰੈਸ ਮਾਰਨਾ ਕੀ ਹੋਏਗਾ ਕਿ ਆਪਣਾ ਬੈਨ ਜਿਹੜਾ ਬਿਲਕੁਲ ਸੈੱਟ ਹੋ ਜਾਏਗਾ। ਦੇਖੋ ਮੈਂ ਪ੍ਰੈਸ ਮਾਰ ਲਈ ਹੋਈ ਆ। ਇਹ ਤੋਂ ਬਾਅਦ ਆਪਾਂ ਆਪਣੇ ਗਲੇ ਦੇ ਨਾਲ ਇਹਨੂੰ ਬੈਨ ਨੂੰ ਅਟੈਚ ਕਰਨਾ ਆ। ਦੇਖੋ ਇਸ ਤਰੀਕੇ ਦੇ ਨਾਲ ਆਪਾਂ ਲੈਣਾ ਆ ਔਰ ਇੱਕ ਵਾਰੀ ਇਸ ਤਰੀਕੇ ਨਾਲ ਮੇਲ ਕੇ ਵੇਖ ਲਾਂਗੇ। ਦੇਖੋ ਤੇ ਆਪ ਦੇਖੋ ਆਪਣਾ ਬਿਲਕੁਲ ਬਰਾਬਰ ਆ ਰਿਹਾ ਹੈ ਗਲੇ ਦੇ। ਤੇ ਹੁਣ ਆਪਾਂ ਇਹਨੂੰ ਸਿਲਾਈ ਲਗਾ ਲੈਣੀ ਹੈ। ਅਗਰ ਤੁਹਾਡਾ ਵੱਧ ਘੱਟ ਜਾਵੇ ਤਾਂ ਫਿਰ ਤੁਸੀਂ ਦੇਖੋ ਸਿਲਾਈ ਜਿਹੜੀ ਹੈ ਉਧੇੜ ਕੇ ਸੈੱਟ ਕਰ ਸਕਦੇ ਹੋ, ਥੋੜ੍ਹਾ ਬਹੁਤ ਐਡਜਸਟ ਕਰ ਸਕਦੇ ਹੋ।
ਇਸ ਤੋਂ ਬਾਅਦ ਦੇਖੋ, ਮੈਂ ਇਹ ਜਿਹੜਾ ਬੈਨ ਆ ਆਪਣੇ ਗਲੇ ਦੇ ਨਾਲ ਇਸ ਤਰੀਕੇ ਨਾਲ ਅਟੈਚ ਕਰਦੀ ਪਈ ਆ। ਤੇ ਦੇਖੋ, ਇਹ ਜਿਹੜਾ ਮੈਂ ਸਿੱਧੀ ਸਾਈਡ ਤੋਂ ਲਗਾਇਆ ਆ, ਮਤਲਬ ਸਿੱਧੀ ਸਾਈਡ ਤੋਂ ਲਗਾ ਰਹੀ ਆ, ਔਰ ਇਹਨੂੰ ਉਲਟੀ ਸਾਈਡ ਤੋਂ ਵੱਲ ਨੂੰ ਆਪਾਂ ਪਲਟਣਾ ਆ, ਠੀਕ ਆ। ਤੇ ਬੈਨ ਜੋੜਨ ਵੇਲੇ ਆਪਾਂ ਇੱਕ ਚੀਜ਼ ਦਾ ਧਿਆਨ ਰੱਖਣਾ ਆ, ਆਪਾਂ ਬਿਲਕੁਲ ਕੱਪੜੇ ਨੂੰ ਖਿੱਚਣਾ ਨਹੀਂ ਆ, ਨਾ ਆਪਾਂ ਕਮੀਜ਼ ਵਾਲੇ ਕੱਪੜੇ ਨੂੰ ਖਿੱਚਣਾ ਆ ਤੇ ਨਾ ਹੀ ਆਪਾਂ ਬੈਨ ਵਾਲੇ ਕੱਪੜੇ ਨੂੰ ਖਿੱਚਣਾ ਆ। ਖਿੱਚਣ ਦੇ ਨਾਲ ਆਪਣਾ ਕੱਪੜਾ ਵੱਧ ਘੱਟ ਸਕਦਾ ਆ, ਠੀਕ ਆ। ਤੇ ਦੇਖੋ, ਆਪਾਂ ਐਂਡ ਤੱਕ ਜਿਹੜੀ ਇਹ ਸਿਲਾਈ ਆ ਲਗਾ ਲਈ ਹੋਈ ਆ। ਸਿਲਾਈ ਲੱਗਣ ਤੋਂ ਬਾਅਦ ਹੁਣ ਆਪਾਂ ਕੀ ਕਰਨਾ ਆ ਕਿ ਇਹ ਕੱਪੜੇ ਨੂੰ ਆਪਾਂ ਇਸ ਤਰੀਕੇ ਦੇ ਨਾਲ ਅੰਦਰ ਵੱਲ ਨੂੰ ਕਰ ਦਾਂਗੇ, ਜਿਹੜਾ ਸਿਲਾਈ ਮਾਰਜਨ ਆ। ਤੇ ਜਿਹੜਾ ਉੱਪਰ ਵਾਲਾ ਕੱਪੜਾ ਆ, ਇਹਨੂੰ ਇਸ ਤਰੀਕੇ ਨਾਲ ਬਿਲਕੁਲ ਸੈੱਟ ਕਰਕੇ ਤੇ ਇਹ ਆਪਾਂ ਇਹਦੇ ਉੱਪਰ ਦੀ ਰੱਖ ਕੇ ਤੇ ਇੱਥੇ ਆਪਾਂ ਸਿਲਾਈ ਲਗਾ ਲੈਣੀ ਆ, ਠੀਕ ਹੈ। ਦੇਖੋ, ਇਸ ਤਰ੍ਹਾਂ ਜਿਹੜਾ ਸਿਲਾਈ ਮਾਰਜਨ ਆ, ਆਪਾਂ ਇਹਨੂੰ ਬਿਲਕੁਲ ਗੁੰਮ ਕਰ ਦੇਣਾ, ਅੰਦਰ ਵਾਲੀ ਸਾਈਡ ਨੂੰ ਕਰ ਦੇਣਾ ਹੈ। ਜਿਹੜਾ ਉੱਪਰ ਵਾਲਾ ਕੱਪੜਾ ਆ, ਇਹਨੂੰ ਵੀ ਆਪਾਂ ਅੰਦਰ ਨੂੰ ਫੋਲਡ ਕਰਕੇ ਤੇ ਇਸ ਤਰੀਕੇ ਨਾਲ ਇਹਨੂੰ ਬਿਲਕੁਲ ਸੈੱਟ ਕਰ ਕਰਕੇ ਆਪਾਂ ਸਿਲਾਈ ਲਗਾਉਣੀ ਆ। ਜੇ ਤੁਹਾਨੂੰ ਲੱਗੇ ਕਿ ਕੱਪੜਾ ਥੋੜਾ ਖਿੱਚਦਾ ਪਿਆ ਆ, ਖਿੱਚ ਪੈਂਦੀ ਪਈ ਹੈ ਕੱਪੜੇ ਨੂੰ, ਫਿਰ ਤੁਸੀਂ ਇਹਦੇ ਅੰਦਰ ਛੋਟੇ ਛੋਟੇ ਕੱਟ ਵੀ ਲਗਾ ਸਕਦੇ ਹੋ। ਤੇ ਇਹ ਤੋਂ ਬਾਅਦ ਦੇਖੋ, ਪੂਰੀ ਫਿਨਿਸ਼ਿੰਗ ਦੇ ਨਾਲ ਆਪਣੀ ਜਿਹੜੀ ਆ ਇਹ ਸਿਲਾਈ ਲੱਗ ਗਈ ਆ। ਹੁਣ ਆਪਾਂ ਕੀ ਕਰਨਾ ਆ, ਜਿਹੜੀ ਆਪਣੀ ਇੱਕ ਲੁੱਪੀ ਰਹਿੰਦੀ ਸੀਗੀ ਲੱਗਣ ਵਾਲੀ ਬੈਨ ਵਾਲੀ, ਉਹ ਆਪਾਂ ਇਸ ਤਰ੍ਹਾਂ ਬੈਨ ਦੇ ਨੀਚੇ ਰੱਖਣੀ ਆ ਤੇ ਇੱਥੇ ਆਪਾਂ ਲਗਾ ਲੈਣੀ ਆ ਸਿਲਾਈ। ਜਿੱਥੇ ਆਪਣੇ ਬੈਨ the and ਹੁੰਦਾ ਆ, ਜਿੱਥੋਂ ਆਪਾਂ ਮਤਲਬ ਬੈਨ ਦੀ ਲਾਸਟ ਸਿਲਾਈ ਲਗਾਈ ਆ, ਉੱਥੇ ਹੀ ਆਪਾਂ ਇਹਨੂੰ ਰੱਖ ਕੇ ਤੇ ਇਹਨੂੰ ਬਿਲਕੁਲ ਪੱਕਾ ਦੋ ਤਿੰਨ ਸਿਲਾਈਆਂ ਲਗਾ ਕੇ ਪੱਕੀ ਕਰਕੇ ਇਹ ਜਿਹੜੀ ਲੁੱਪੀ ਲਗਾ ਲੈਣੀ ਆ। ਆਪਣੀ ਲੁੱਪੀ ਲੱਗ ਗਈ। ਇਸ ਤੋਂ ਬਾਅਦ ਦੇਖੋ, ਮੈਂ ਲੈਸ ਲਈ ਆ ਤੇ ਲੈਸ ਨੂੰ ਆਪਣੇ ਬੈਨ ਦੇ ਨੀਚੇ ਰੱਖ ਕੇ, ਉਲਟੀ ਸਾਈਡ ਵੱਲ ਰੱਖ ਕੇ ਤੇ ਆਪਾਂ ਇਸ ਤਰੀਕੇ ਨਾਲ ਬਿਲਕੁਲ ਕਿਨਾਰੀ ਕਿਨਾਰੀ ਤੇ ਇੱਕ ਸਿਲਾਈ ਲਗਾ ਲਾਂਗੇ। ਇਸ ਤਰ੍ਹਾਂ ਆਪਣੀ ਬੈਨ ਨੂੰ ਘੁਮਾ ਲਾਂਗੇ, ਘੁਮਾਉਂਦੇ ਹੋਏ ਆਪਾਂ ਇੱਥੇ ਜਿਹੜੀ ਆ ਸਿਲਾਈ ਲਗਾ ਲੈਣੀ ਆ। ਬਿਲਕੁਲ ਸਿੰਪਲ ਜਿਹੇ ਤਰੀਕੇ ਦੇ ਨਾਲ ਆਪਣਾ ਜਿਹੜਾ ਇਹ ਜਿਹੜੀ ਲੈਸ ਆਪਣੇ ਬੈਨ ਦੇ ਨਾਲ ਅਟੈਚ ਹੋ ਜਾਏਗੀ ਔਰ ਆਪਣੇ ਬੈਨ ਦੀ ਜਿਹੜੀ ਲੁੱਕ ਆ ਬਹੁਤ ਸੋਹਣੀ ਆਉਂਦੀ ਆ ਆਪਾਂ ਇਸ ਤਰੀਕੇ ਦੇ ਨਾਲ ਅਗਰ ਲੈਸ ਲਗਾਉਂਦੇ ਆ ਤੇ। ਔਰ ਫਰੈਂਡਸ, ਇਹ ਜਿਹੜੀ ਲੈਸ ਬਿਲਕੁਲ ਉਧੜਨ ਵਾਲੀ ਨਹੀਂ ਹੁੰਦੀ, ਤੁਸੀਂ ਚਾਹੋ ਤੇ ਇਹ ਜਿਹੜੀ ਲੈਸ ਆ ਉੱਪਰ ਰੱਖ ਕੇ ਵੀ ਆਪਣੇ ਬੈਨ ਦੇ ਲਗਾ ਸਕਦੇ ਹੋ। ਦੇਖੋ, ਇਸ ਤਰੀਕੇ ਦੇ ਨਾਲ ਮੈਂ ਅੰਦਰ ਵਾਲੀ ਸਾਈਡ ਨੂੰ ਇੰਜ ਕਰਕੇ ਤੇ ਜਿਹੜੀ ਇਹ ਜਿਹੜੀ ਲੈਸ ਆ ਆਪਣੇ ਬੈਨ ਦੇ ਨਾਲ ਅਟੈਚ ਕਰ ਲਈ ਹੋਈ ਆ ਔਰ ਆਪਣਾ ਬੈਨ ਜਿਹੜਾ ਬਿਲਕੁਲ ਆਪਣੇ ਕਮੀਜ਼ ਦੇ ਨਾਲ ਅਟੈਚ ਹੋ ਚੁੱਕਾ ਆ। ਤੇ ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੀ ਆ ਫਾਈਨਲ ਲੁੱਕ। ਦੇਖੋ, ਇੱਥੇ ਇਸ ਤੋਂ ਬਾਅਦ ਆਪਣੇ ਬਟਨ ਲੱਗ ਜਾਣਗੇ, ਆਪਣਾ ਬੈਨ ਜਿਹੜਾ ਬਿਲਕੁਲ ਰੈਡੀ ਆ। ਤੇ ਆਪਣੇ ਹੁਣ ਸਿਰਫ ਬਾਹਾਂ ਲੱਗਣ, ਆਪਾਂ ਸਿੰਪਲ ਬਣਾਈਆਂ ਨੇ, ਬਸ ਦੋ ਤੇ ਲਾਈਨਾਂ ਆਪਾਂ ਲੈਸ ਦੀਆਂ ਲਗਾਤੀਆਂ ਹੋਈਆਂ ਨੇ ਔਰ ਚਾਕਾਂ ਘੇਰੇ ਫੋਲਡ ਕਰਕੇ ਤੇ ਚਾਕਾਂ ਦੇ ਉੱਪਰ ਰੱਖ ਕੇ ਮੈਂ ਜਿਹੜੀ ਲੈਸ ਲਗਾਤੀ ਹੋਈ ਆ। ਤੇ ਫਾਈਨਲ ਲੁੱਕ ਕਮੀਜ਼ ਦੀ ਦੇਖੋ, ਕਮੀਜ਼ ਬਣਨ ਤੋਂ ਬਾਅਦ ਬਹੁਤ ਹੀ ਸੋਹਣਾ ਆਪਣਾ ਲੱਗ ਰਿਹਾ। ਸੋ ਫਰੈਂਡਸ, ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰ ਦਿਓ ਜੀ। ਧੰਨਵਾਦ ਜੀ।